ਹਾਂਜੀ, ਅੱਜ ਆਪਾਂ ਬਣਾਵਾਂਗੇ ਪਲੇਨ ਸੂਟ ਨੂੰ ਡਿਜ਼ਾਈਨਰ, ਤੇ ਪਲੇਨ ਸੂਟ ਉੱਪਰ ਆਪਾਂ ਇਹ ਲੈਸ ਲਗਾ ਕੇ ਤੇ ਗਲਾ ਜਿਹੜਾ ਆਪਾਂ ਡਿਜ਼ਾਈਨ ਵਾਲਾ ਬਣਾ ਕੇ ਤੇ ਸੋਹਣੀ ਜਿਹੀ ਲੁੱਕ ਵਾਲਾ ਸੂਟ ਤਿਆਰ ਕਰਾਂਗੇ। ਤੇ ਤੁਸੀਂ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਣੀ, ਤੁਹਾਨੂੰ ਆਪਾਂ ਦਿਖਾਵਾਂਗੇ ਡਿਜ਼ਾਈਨ ਗਲਾ ਡਿਜ਼ਾਈਨ ਵਾਲਾ ਕਿਵੇਂ ਬਣਦਾ ਤੇ ਸਾਈਡਾਂ ਤੇ ਆਪਾਂ ਕਲੀ ਪਾਈ ਇਹਦੇ, ਤੇ ਤੁਹਾਨੂੰ ਐਂਡ 'ਚ ਆਪਾਂ ਇਹ ਦਿਖਾਵਾਂਗੇ ਇਹਦੀ ਲੁੱਕ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪ੍ਰੈਸ ਨਾਲ ਇਹਨੂੰ ਇਹਦੇ ਉੱਪਰ ਚਿਪਕਾ ਲਿਆ ਕੱਪੜੇ 'ਤੇ, ਤੇ ਇਹਦੇ ਵਿਚਾਲੇ ਇਹਦਾ ਥੋੜ੍ਹਾ ਜਿਹਾ ਸੀਗਾ ਜਿਹੜਾ ਸੰਨ, ਉੱਥੇ ਆਪਾਂ ਥੋੜ੍ਹੀ ਜਿਹੀ ਆਪਾਂ ਹੋਰ ਬੁਕਰਮ ਲਗਾ ਕੇ ਪੀਸ ਲਾ ਕੇ ਉਹਨੂੰ ਸੈੱਟ ਕਰ ਲਿਆ ਤੇ ਸਾਈਡਾਂ 'ਤੇ ਆਪਾਂ ਲਾ ਲਏ ਕੱਟ। ਤੇ ਹੁਣ ਆਪਾਂ ਇਹਨੂੰ ਸੈਂਟਰ ਵਿੱਚੋਂ ਕੱਟ ਕਰ ਲੈਣਾ, ਠੀਕ ਹੈ ਜੀ। ਇੱਥੋਂ ਆਪਾਂ ਨੇ ਇਸ ਤਰੀਕੇ ਨਾਲ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਤੇ ਇਹਨੂੰ ਕੱਟ ਕਰ ਲਾਂਗੇ ਤੇ ਇੱਥੇ ਲਗਾ ਲਾਂਗੇ ਸਾਰੇ ਕੱਟ, ਠੀਕ ਹੈ ਜੀ। ਚਾਰ ਚੁਫੇਰੇ ਆਪਾਂ ਕੱਟ ਲਾ ਲਏ ਨੇ ਤਾਂ ਕਿ ਆਪਣਾ ਕੱਪੜਾ ਜਿਹੜਾ ਆਸਾਨੀ ਨਾਲ ਫੋਲਡ ਹੋ ਜੇ। ਤੇ ਇਹਦੇ ਉੱਪਰ ਆਪਾਂ ਜਿਹੜੀ ਹੈ ਇਹ ਗਲੂ ਲਾ ਕੇ, ਠੀਕ ਹੈ ਜੀ, ਇੱਦਾਂ ਆਪਾਂ ਲਾ ਕੇ ਇਹਨੂੰ ਨੀਚੇ ਸਾਈਡਾਂ ਨੂੰ ਆਪਾਂ ਫੋਲਡ ਕਰਾਂਗੇ ਇਹਨੂੰ। ਇੱਦਾਂ ਆਪਣਾ ਆਸਾਨੀ ਨਾਲ ਜਿਹੜਾ ਕੱਪੜਾ ਫੋਲਡ ਹੋ ਜਾਂਦਾ, ਠੀਕ ਹੈ ਜੀ। ਤੇ ਮੇਰੀ ਵੀਡੀਓ ਪਲੀਜ਼ ਜ਼ਰੂਰ ਐਂਡ ਤੱਕ ਦੇਖਣੀ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਇਹ ਸੌਖਾ ਜਿਹਾ ਡਿਜ਼ਾਈਨ ਆ, ਸਾਰਾ ਤੁਸੀਂ ਆਪ ਬਣਾ ਸਕਦੇ ਇਹਨੂੰ। ਤੇ ਨਾਲ ਐਂਡ ਵਿੱਚ ਤੁਹਾਨੂੰ ਦੱਸਾਂਗੇ ਸਾਈਡਾਂ 'ਤੇ ਆਪਾਂ ਕਲੀਆਂ ਪਾਈਆਂ, ਉਹ ਕਿੰਨਾ ਸੋਹਣਾ ਪਲੇਨ ਸੂਟ ਲੈ ਕੇ ਆਪਾਂ ਇੱਦਾਂ ਡਿਜ਼ਾਈਨ ਬਣਾ ਸਕਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਰੱਖ ਕੇ ਇਹਦੇ ਲੈਸ ਜਿਹੜੀ ਹੈ ਸਾਰੇ ਪਾਸੇ ਆਪਾਂ ਗਲਾਈ ਵਿੱਚ ਲਗਾ ਲਾਂਗੇ। ਹੁਣ ਆਪਣੀ ਜਿਹੜੀ ਇਹ ਸਾਰੇ ਪਾਸੇ ਆਪਾਂ ਲੈਸ ਲਗਾ ਲਈਏ ਵਿੱਚ, ਠੀਕ ਹੈ ਜੀ। ਤੇ ਹੁਣ ਆਪਾਂ ਕਰਾਂਗੇ ਇਹਦੇ ਇੱਧਰਲੀ ਸਾਈਡ, ਆਪਣਾ ਸਾਈਡਾਂ ਤੋਂ ਫੋਲਡ ਵੀ ਕਰ ਸਕਦੇ ਹਾਂ ਤੇ ਇੱਦਾਂ ਆਪਾਂ ਲੈਸ ਰੱਖ ਕੇ ਨਾਲ ਨਾਲ ਇੱਕ ਸਿਲਾਈ ਲਾ ਲਾਂਗੇ ਤੇ ਫਿਰ ਇਸ ਤਰ੍ਹਾਂ ਫੋਲਡ ਹੋ ਜਾਊਗੀ। ਤੇ ਹੁਣ ਆਪਾਂ ਇਹਦੇ ਸਾਈਡਾਂ 'ਤੇ ਇਹਦੇ ਨਾਲ ਨਾਲ ਹੀ ਆਪਾਂ ਨੇ ਸਾਈਡਾਂ 'ਤੇ ਕੱਟ ਲਾ ਕੇ ਇਹਨੂੰ ਵੀ ਆਪਾਂ ਗਲੂ ਨਾਲ ਹੀ ਇਸ ਤਰੀਕੇ ਨਾਲ ਇੱਦਾਂ ਆਪਾਂ ਚਮਕਾ ਇਹਨੂੰ ਆਪਾਂ ਅੰਦਰ ਬਾਹਰ ਨੂੰ ਫੋਲਡ ਕਰ ਲਾਂਗੇ, ਠੀਕ ਹੈ ਜੀ। ਤੇ ਆਪਾਂ ਇਹਦੇ ਨੀਚੇ ਰੱਖ ਕੇ ਹੀ ਲੈਸ ਲਗਾ ਲਾਂਗੇ, ਠੀਕ ਹੈ, ਬਾਅਦ ਵਿੱਚ। ਤੇ ਆਪਾਂ ਇੱਕ ਵਾਰੀ ਇਹਨੂੰ ਗਮ ਨਾਲ ਹੀ ਇੱਦਾਂ ਆਪਾਂ ਸੈੱਟ ਕਰ ਲੈਣਾ, ਠੀਕ ਹੈ ਜੀ। ਹੁਣ ਆਪਣਾ ਗਲਾ ਜਿਹੜਾ ਇੱਦਾਂ ਬਣ ਕੇ ਰੈਡੀ ਹੋ ਗਿਆ ਤੇ ਹੁਣ ਆਪਾਂ ਇਹਨੂੰ ਸੂਟ ਦੇ ਉੱਪਰ ਲਗਾਵਾਂਗੇ ਤੇ ਆਪਾਂ ਇਸ ਦੇ ਵਿੱਚੋਂ ਸੈਂਟਰ ਵਿੱਚੋਂ ਆਪਾਂ ਅੱਧਾ ਅੱਧਾ ਇੰਚ ਛੱਡ ਕੇ ਕੱਟ ਕਰ ਲਾਂਗੇ, ਠੀਕ ਹੈ ਜੀ, ਤਾਂ ਕਿ ਆਪਾਂ ਨਾ ਵਿਚਾਲੇ ਦਾ ਨਿਸ਼ਾਨ ਆਪਾਂ ਇੱਥੇ ਲਗਾਵਾਂਗੇ। ਇੱਦਾਂ ਆਪਾਂ ਸੈੱਟ ਕਰ ਲੈਣਾ ਸੇਮ ਇੱਕੋ ਜਿਹਾ ਤੇ ਇੱਥੇ ਆਪਾਂ ਛੋਟਾ ਜਿਹਾ ਕੱਟ ਲਗਾ ਲੈਣਾ ਸੈਂਟਰ ਵਿੱਚ, ਠੀਕ ਹੈ ਜੀ। ਹੁਣ ਆਪਾਂ ਕਮੀਜ਼ ਲਵਾਂਗੇ, ਕਮੀਜ਼ ਦੇ ਪੁੱਠੇ ਪਾਸੇ ਆਪਾਂ ਇਹਨੂੰ ਰੱਖਾਂਗੇ, ਜਿੱਧਰ ਆਪਾਂ ਨੇ ਪਲੇਟਾਂ ਪਾਈਆਂ, ਕਮੀਜ਼ ਦਾ ਪੁੱਠਾ ਪਾਸਾ ਇਸ ਸਾਈਡ 'ਤੇ ਆਪਾਂ ਨਿਸ਼ਾਨ ਲਾ ਲਾਂਗੇ। ਜਿੰਨਾ ਆਪਾਂ ਗਲਾ ਨੀਵਾਂ ਰੱਖਣਾ ਉੱਥੇ ਆਪਾਂ ਨਿਸ਼ਾਨ ਲਗਾ ਕੇ ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਸੈੱਟ ਕਰਕੇ ਰੱਖ ਕੇ ਪੈਨ ਲਗਾ ਲੈਣਾ। ਤੇ ਫਿਰ ਇਹਨੂੰ ਆਪਾਂ ਆਮ ਗਲਾ ਜਿਵੇਂ ਜੜਦੇ ਆ ਉਸੇ ਤਰੀਕੇ ਨਾਲ ਇੱਕ ਵਾਰ ਜੜ ਲੈਣਾ।
ਆਪਾਂ ਵਿਚਾਲੇ ਸੈਂਟਰ ਵਿੱਚ ਜ਼ਰੂਰ ਪੈਨ ਲਗਾਉਣਾ ਜਾਂ ਆਪਾਂ ਸੀਨ ਲਗਾ ਲਓ, ਤੇ ਤਾਂ ਕਰਕੇ ਇਹਦਾ ਵੀ ਜਿਹੜਾ ਗਲਾ ਸੇਮ ਹੀ ਆਪਣਾ ਇੱਕੋ ਜਿਹਾ ਬਣੇ। ਤੇ ਇਸ ਤਰੀਕੇ ਨਾਲ ਆਪਾਂ ਇਹ ਗਲਾ ਜੜ ਲਿਆ। ਹੁਣ ਆਪਾਂ ਇਹਦੇ ਵਿੱਚੋਂ ਵਿੱਚੋਂ ਕੱਟ ਕਰਾਂਗੇ। ਕੱਟ ਕਰਕੇ ਕੱਟ ਲਗਾ ਕੇ, ਛੋਟੇ ਛੋਟੇ ਕੱਟ ਲਾ ਕੇ ਤੇ ਆਪਾਂ ਨੇ ਇਹ ਬਿਲਕੁਲ ਆਮ ਸਿੰਪਲ ਗਲੇ ਵਾਂਗੂ ਜੜਨਾ ਤੇ ਇਹ ਆਪਾਂ ਮੁੜ ਕੇ ਇਹਨੂੰ ਫੋਲਡ ਕਰਕੇ ਇਸ ਤਰੀਕੇ ਨਾਲ ਸਿੱਧੇ ਪਾਸੇ ਲਿਆਵਾਂਗੇ। ਠੀਕ ਹੈ ਜੀ। ਹੁਣ ਆਪਾਂ ਸਿੱਧੇ ਪਾਸੇ ਰੱਖ ਕੇ ਅੰਦਰਲੀ ਸਾਈਡ 'ਤੇ ਆਪਾਂ ਫਿਰ ਲੈਸ ਲਾ ਲਾਂਗੇ, ਇੱਕ ਸਿਲਾਈ ਨਾਲ ਇੱਕ ਲੈਸ ਲਗਾਵਾਂਗੇ ਇਹ। ਠੀਕ ਹੈ ਜੀ। ਵੈਸੇ ਤਾਂ ਅੰਡਰਗਰਾਊਂਡ ਵੀ ਲਾ ਸਕਦੇ ਹਾਂ, ਪਰ ਇਹ ਆਪਾਂ ਇੱਕ ਸਿਲਾਈ ਨਾਲ ਹੀ ਲਾਵਾਂਗੇ ਕਿਉਂਕਿ ਦੂਸਰੀ ਸਾਈਡ ਵੀ ਇਹਦੇ ਸਿਲਾਈ ਲਾਉਣੀ ਹੈ ਆਪਾਂ, ਅਤੇ ਫਿਰ ਆਪਾਂ ਇੱਧਰਲੀ ਸਾਈਡ ਵੀ ਸਿਲਾਈ ਨਾਲ ਹੀ ਸੀਨ ਲਾਵਾਂਗੇ। ਅਤੇ ਇਹ ਆਪਣੀ ਜਿਹੜੀ ਗਲੇ ਦੇ ਅੰਦਰ ਆਪਾਂ ਲੈਸ ਲਗਾ ਲਈ ਹੈ। ਠੀਕ ਹੈ ਜੀ। ਇੱਦਾਂ ਆਪਣਾ ਇਹ ਸ਼ੇਪ ਬਣ ਗਈ ਹੈ। ਹੁਣ ਆਪਾਂ ਇਹ ਜਿਹੜੀ ਲੈਸ ਹੈ, ਕੱਪੜਾ ਆਪਣਾ ਗਮ ਲਾ ਕੇ ਪਹਿਲਾਂ ਪੇਸਟ ਕੀਤਾ ਹੋਇਆ, ਨੀਚੇ ਨੂੰ ਫੋਲਡ ਕੀਤਾ ਵਾ, ਅਤੇ ਆਪਾਂ ਲੈਸ ਦਾ ਸਿੱਧਾ ਪਾਸਾ ਲੈ ਕੇ ਅਤੇ ਇੱਦਾਂ ਆਪਾਂ ਕੰਨੀ ਕੰਨੀ ਵਿੱਚ ਦੇਵਾਂਗੇ। ਠੀਕ ਹੈ ਜੀ। ਅਤੇ ਜਿਹੜੇ ਕੱਟ ਵਰਕ ਆ ਉਹ ਆਪਣਾ ਜਿਹੜਾ ਕੱਟ ਡਿਜ਼ਾਇਨ ਆ ਉਹ ਆਪਾਂ ਬਾਹਰ ਕੱਢਾਂਗੇ, ਇਕੱਲੀ ਕੰਨੀ ਕੰਨੀ ਵਿੱਚ ਦੇ ਕੇ, ਅਤੇ ਇੱਦਾਂ ਆਪਾਂ ਨਾਲ ਨਾਲ ਦੀ ਸਿਲਾਈ ਲਾਈ ਜਾਣੀ ਆ। ਠੀਕ ਹੈ। ਆਪਾਂ ਲੈਸ ਜਿਹੜੀ ਜ਼ਿਆਦਾ ਖਿੱਚਣੀ ਨਹੀਂ ਇੱਥੋਂ ਗਲਾਈ ਤੋਂ ਆਪਾਂ ਲੈਸ ਨੂੰ ਥੋੜ੍ਹੀ ਢਿੱਲੀ ਰੱਖ ਕੇ ਲਗਾਉਣਾ ਹੈ। ਅਤੇ ਇੱਦਾਂ ਆਪਾਂ ਕੋਰਨਰ ਦੇ ਹੇਠਾਂ ਦੀ ਇਸ ਤਰੀਕੇ ਨਾਲ ਕੋਰਨਰ ਤੱਕ ਆਪਾਂ ਪਹਿਲਾਂ ਲੈ ਕੇ ਆਉਣੀ ਹੈ। ਠੀਕ ਹੈ ਜੀ। ਅਤੇ ਇੱਥੇ ਆਪਾਂ ਸੂਈ ਵਿੱਚ ਰੱਖ ਕੇ ਫਿਰ ਆਪਾਂ ਇੱਧਰਲੀ ਸਾਈਡ ਨੂੰ ਲੈਸ ਇੱਦਾਂ ਕਰਕੇ ਸੈੱਟ, ਇਹ ਆਪਾਂ ਵਿਚਾਲੇ ਪਹਿਲਾਂ ਨਿਸ਼ਾਨ ਲਾ ਕੇ ਪਹਿਲਾਂ ਲਾਉਣਾ ਸੀਗਾ ਅਤੇ ਆਪਾਂ ਹੁਣ ਇਹ ਨਿਸ਼ਾਨ ਲਾਉਣੇ ਆ। ਲੈਸ ਆਪਾਂ ਬਾਅਦ 'ਚ ਲਾਉਣ ਲੱਗਣਾ, ਪਹਿਲਾਂ ਆਪਾਂ ਨੇ ਸੈਂਟਰ 'ਚ ਜਿੱਥੇ ਆਪਣਾ ਇਹ ਆਉਂਦਾ ਇੱਥੇ ਆਪਾਂ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਅਤੇ ਵੈਸੇ ਮੈਨੂੰ ਕਰੀਜ਼ ਬਣੀ ਹੋਈ ਸੀਗੀ, ਉਹਦੇ ਹਿਸਾਬ ਨਾਲ ਆਪਾਂ ਲਗਾ ਲਏ ਸੀ, ਪਰ ਤੁਹਾਡੇ ਲਈ ਇਹ ਮੈਂ ਦੁਬਾਰਾ ਨਿਸ਼ਾਨ ਲਾ ਕੇ ਦੱਸਿਆ ਕਿ ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਕੇ ਸੈਂਟਰ ਕਰਕੇ ਅਤੇ ਇੱਥੇ ਇੱਕ ਪੈਨ ਲਗਾ ਲੈਣਾ। ਠੀਕ ਹੈ ਜੀ। ਅਤੇ ਤੁਹਾਡਾ ਜਿਹੜਾ ਗਲਾ ਬਿਲਕੁਲ ਵਿੰਗਾ ਨਹੀਂ ਹੋਊਗਾ, ਨਹੀਂ ਆਪਣਾ ਗਲਾ ਟੇਢਾ ਮੇਢਾ ਜਿਹਾ ਬਣ ਜਾਂਦਾ ਜੇ ਆਪਾਂ ਨਹੀਂ ਨਿਸ਼ਾਨ ਲਗਾਉਂਦੇ, ਤਾਂ ਕਰਕੇ ਆਪਾਂ ਨੇ ਨਿਸ਼ਾਨ ਲਾਇਆ। ਅਤੇ ਹੁਣ ਆਪਾਂ ਇਹਦੇ ਨਾਲ ਨਾਲ ਲੈਸ ਰੱਖਾਂਗੇ, ਇੱਦਾਂ ਆਪਾਂ ਨਾਲ ਨਾਲ ਰੱਖੀ ਜਾਣੀ ਹੈ ਅਤੇ ਇਸ ਤਰੀਕੇ ਨਾਲ ਸਿਲਾਈ ਲਾਈ ਜਾਣੀ ਹੈ। ਅਤੇ ਆਪਣੀ ਕੱਪੜੇ ਦੀ ਸਾਰੀ ਢਿੱਲ ਢੁੱਲ ਕੱਢ ਕੇ ਸੈੱਟ ਕਰਕੇ ਰੱਖਣਾ ਕੱਪੜੇ ਨੂੰ। ਠੀਕ ਹੈ ਜੀ। ਤਾਂ ਕਿ ਆਪਣਾ ਜਿਹੜਾ ਗਲਾ ਬਿਲਕੁਲ ਵੀ ਖਰਾਬ ਨਾ ਲੱਗੇ ਅਤੇ ਸੈੱਟ ਲੱਗ ਜੇ। ਠੀਕ ਹੈ। ਇੱਦਾਂ ਆਪਾਂ ਇੱਥੇ ਲਿਆਉਣਾ ਕੋਰਨਰ 'ਚ ਅਤੇ ਸੂਈ ਨੂੰ ਵਿੱਚ ਰੱਖ ਕੇ ਆਪਾਂ ਇੱਕ ਵਾਰੀ ਇੱਧਰ ਨੂੰ ਘੁਮਾਉਣਾ ਅਤੇ ਹੁਣ ਆਪਾਂ ਸੂਈ ਵਿੱਚੋਂ ਕੱਢ ਕੇ ਆਪਾਂ ਸੈੱਟ ਕਰ ਲੈਣਾ ਇੱਕ ਵਾਰੀ। ਇੱਥੇ ਆਪਾਂ ਕੋਰਨਰ ਬਣਾਉਣਾ ਅਤੇ ਇੱਦਾਂ ਆਪਾਂ ਸਾਰੇ ਜਿਹੜੇ ਚਾਰ ਚੁਫੇਰੇ ਨੂੰ ਲਗਾ ਲੈਣਾ।
ਇੱਥੋਂ ਆਪਾਂ ਫਿਰ ਸੂਈ ਵਿੱਚ ਰੱਖ ਕੇ ਘੁਮਾਵਾਂਗੇ, ਇੱਥੋਂ ਤੱਕ ਸਿਰੇ ਤੱਕ ਲਾ ਕੇ ਇੱਥੇ ਲਿਆਂਦੀ, ਠੀਕ ਹੈ ਜੀ। ਤੇ ਇੱਦਾਂ ਆਪਾਂ ਜਿਹੜਾ ਗਲਾ ਆਪਾਂ ਤਿਆਰ ਕਰਨਾ ਹੈ। ਇਹ ਆਪਣਾ ਗਲਾ ਜਿਹੜਾ ਇੱਥੇ ਸਿਲਾਈ ਰਹਿ ਗਈ ਇਕੱਲੀ, ਬਾਕੀ ਆਪਾਂ ਗਲਾ ਜਿਹੜਾ ਲਗਾ ਲਿਆ। ਤੇ ਇੱਕ ਵਾਰੀ ਚੈੱਕ ਕਰ ਲੈਣਾ ਵੀ ਆਪਣਾ ਕਿਤੇ ਵਲ ਨਾ ਹੋਵੇ। ਤੇ ਹੁਣ ਆਪਾਂ ਇਹ ਸੈਂਟਰ ਵਾਲੀ ਜਿਹੜੀ ਸਿਉਣਾ ਇਹ ਲਗਾ ਲਾਂਗੇ। ਇਹ ਆਪਾਂ ਪਹਿਲਾਂ ਵੀ ਲਾ ਸਕਦੇ ਹਾਂ, ਬਾਹਰਲੀ ਲੈਸ ਲਾਉਣ ਤੋਂ ਪਹਿਲਾਂ ਵੀ ਆਪਾਂ ਇਹ ਸਿਲਾਈ ਜਿਹੜੀ ਪੱਕੀ ਕਰ ਸਕਦੇ ਹਾਂ। ਤੇ ਨਾਲੇ ਇੱਥੇ ਕੋਰਨਰ ਤੋਂ ਆਪਾਂ ਬਿਲਕੁਲ ਸੂਈ ਵਿੱਚ ਕਰਕੇ ਹੀ ਘੁਮਾਉਣਾ, ਠੀਕ ਹੈ ਜੀ। ਇੱਦਾਂ ਆਪਣਾ ਜਿਹੜਾ ਨੈਕ ਬਣ ਕੇ ਰੈਡੀ ਹੋ ਗਿਆ। ਤੇ ਤੁਸੀਂ ਦੇਖ ਸਕਦੇ ਕਿੰਨਾ ਇੱਧਰਲੀ ਸਾਈਡ ਆਪਣਾ ਜਿਹੜਾ ਇੱਥੇ ਆਪਾਂ 2-3 ਬਟਨ ਲਗਾ ਸਕਦੇ ਹਾਂ, ਠੀਕ ਹੈ ਜੀ। ਇੱਥੇ ਆਪਾਂ ਲਗਾਵਾਂਗੇ ਬਟਨ। ਤੇ ਹੁਣ ਆਪਾਂ ਇਹਦੇ ਕਲੀਆਂ ਪਾ ਕੇ ਰੈਡੀ ਕਰਾਂਗੇ। ਤੇ ਜੇ ਤੁਹਾਨੂੰ ਇੱਦਾਂ ਦੇ ਡਿਜ਼ਾਈਨ ਦੇਖਣੇ ਚਾਹੁੰਦੇ ਤਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਇਹ ਤੁਸੀਂ ਦੇਖ ਸਕਦੇ ਆਪਾਂ ਨੇ ਕਲੀਆਂ ਪਾ ਕੇ ਪ੍ਰਿੰਸ ਕੱਟ ਕਲੀ ਪਾਈ ਹੈ ਤੇ ਨਾਲ ਹੀ ਆਪਾਂ ਨੇ ਪੌਂਚਿਆਂ ਤੇ ਡਿਜ਼ਾਈਨ ਬਣਾਇਆ ਤੇ ਬਾਹਾਂ ਤੇ ਵੀ ਲੈਸ ਨਾਲ ਦੀ ਲਗਾ ਕੇ ਪਲੇਨ ਸੂਟ ਨੂੰ ਆਪਾਂ ਡਿਜ਼ਾਈਨਰ ਬਣਾ ਲਿਆ। ਤੇ ਜੇ